ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Sandeep Singh Classes ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜਾ PSTET ਦਾ ਜਿਹੜਾ ਐਗਜ਼ਾਮ ਹੈ, ਉਸ ਦੀ ਜਿਹੜੀ ਅਸੀਂ ਤਿਆਰੀ ਹੈ, ਉਹ ਅਸੀਂ ਕਿਵੇਂ ਕਰ ਸਕਦੇ ਹਾਂ, ਠੀਕ ਹੈ। ਸੋ ਇਹ ਸਾਰਿਆਂ ਲਈ ਜਿਹੜੀ ਵੀਡੀਓ ਬੜੀ ਇੰਪੋਰਟੈਂਟ ਹੈ, ਜੋ ਵੀ PSTET ਦੀ ਇਸ ਵਾਰੀ ਤਿਆਰੀ ਕਰ ਰਹੇ ਨੇ। ਦੇਖੋ, ਤਿਆਰੀ ਤਾਂ ਹਰ ਕੋਈ ਕਰਦਾ ਹੈ, ਕੋਈ ਆਪਣੇ ਵੱਲੋਂ ਕੋਈ ਵੀ ਕੋਈ ਕਮੀ ਪੇਸ਼ੀ ਜਿਹੜੀ ਹੈ ਉਹ ਨਹੀਂ ਛੱਡਦਾ, ਪਰ ਫਿਰ ਵੀ ਇਹ ਜਿਹੜੇ ਕੰਪੀਟੀਟਿਵ ਐਗਜ਼ਾਮਸ ਹੁੰਦੇ ਨੇ ਜਾਂ ਜਿਹੜੇ ਕੁਆਲੀਫਾਈਂਗ ਐਗਜ਼ਾਮ ਹੁੰਦੇ ਨੇ, ਇਹਨਾਂ ਨੂੰ ਜਿਹੜਾ ਆ ਇੱਕ ਕਰੈਕ ਕਰਨ ਦਾ ਵੀ ਜਿਹੜਾ ਇੱਕ ਤਰੀਕਾ ਹੁੰਦਾ ਆ। ਕਦੀ ਵੀ ਹੰਡਰਡ ਪਰਸੈਂਟ ਤੁਸੀਂ ਮਿਹਨਤ ਕਰੀ ਜਾਓ, ਮਿਹਨਤ ਕਰੀ ਜਾਓ, ਦੇਖੋ ਉਹਦਾ ਫਲ ਤਾਂ ਜ਼ਰੂਰ ਮਿਲਦਾ ਆ, ਪਰ ਅੱਜ ਕੱਲ੍ਹ ਜਿਹੜਾ ਆ ਤੁਹਾਨੂੰ ਸਮਾਰਟਲੀ ਵੀ ਜਿਹੜਾ ਆ ਥੋੜ੍ਹਾ ਜਿਹਾ ਪੜ੍ਹਨਾ ਪੈਂਦਾ ਆ, ਠੀਕ ਹੈ। ਕਈ ਵਾਰ ਇਹ ਨਹੀਂ ਕਿ ਸਾਰਾ ਟਾਈਮ ਤੁਸੀਂ ਚਾਰ ਚਾਰ ਪੰਜ ਪੰਜ ਘੰਟੇ ਬੈਠ ਕੇ ਤੁਸੀਂ ਪੜ੍ਹੋ ਤੇ ਕੀ ਤੁਸੀਂ ਕਾਮਯਾਬ ਹੀ ਹੋ ਜਾਓਗੇ, ਠੀਕ ਹੈ, ਕਿਉਂਕਿ ਬੜੇ ਇੱਦਾਂ ਦੇ ਸਟੂਡੈਂਟ ਵੀ ਹੈ ਜਿਹੜੇ ਸਮਾਰਟਲੀ ਤਿਆਰੀ ਕਰਦੇ ਨੇ ਤੇ ਉਹ ਪੇਪਰਸ ਜਿਹੜੇ ਆ ਉਹ ਕਰੈਕ ਵੀ ਕਰ ਲੈਂਦੇ ਨੇ। ਤੇ ਕਈ ਵਾਰ ਅਸੀਂ ਹੈਰਾਨ ਵੀ ਹੁੰਦੇ ਕਿ ਯਾਰ ਉਹ ਤਾਂ ਪੜ੍ਹਦਾ ਨਹੀਂ ਹੈਗਾ, ਪਰ ਫਿਰ ਵੀ ਉਹਦਾ ਪੇਪਰ ਕਲੀਅਰ ਹੋ ਗਿਆ, ਹਨਾ। ਸੋ ਇਹ ਥੋੜ੍ਹਾ ਜਿਹਾ ਸਮਾਰਟਲੀ ਕਈ ਪ੍ਰਿਪੇਅਰ ਕਰਦੇ। ਸੋ ਆਪਾਂ ਇਹ ਗੱਲ ਕਰਾਂਗੇ ਕਿ ਕਿਵੇਂ ਜਿਹੜੀ ਤੁਸੀਂ PSTET ਜਿਹੜੀ ਤਿਆਰੀ ਉਹ ਕਿਵੇਂ ਕਰੀਏ, ਠੀਕ ਹੈ, ਕਰ ਸਕਦੇ ਹੋ। ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਇਸ ਚੈਨਲ ਤੇ ਨਵੇਂ ਆਏ ਨੇ, ਠੀਕ ਹੈ, ਉਹ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਜਿਹੜਾ ਹੈ ਉਹ ਜ਼ਰੂਰ ਕਰਿਓ, ਲਾਈਕ ਵੀ ਜ਼ਰੂਰ ਕਰਿਓ, ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੀ ਜਾਣਕਾਰੀ ਹੈ ਉਹ ਤੁਹਾਨੂੰ ਜਿਹੜੀ ਹੈ ਸਭ ਤੋਂ ਪਹਿਲਾਂ ਮਿਲ ਸਕੇ, ਠੀਕ ਹੈ ਜੀ। ਸੋ ਆਪਾਂ ਵੀਡੀਓ ਦੀ ਜਿਹੜੀ ਹੈ ਹੁਣ ਸ਼ੁਰੂਆਤ ਕਰਦੇ ਹਾਂ ਕਿ ਤੁਸੀਂ PSTET ਦੀ ਤਿਆਰੀ ਜਿਹੜੀ ਹੈ ਉਹ ਕਿਵੇਂ ਕਰ ਸਕਦੇ ਹੋ। ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ PSTET ਦੇ ਜਿਹੜੇ ਦੋ ਸਬਜੈਕਟਸ ਨੇ, ਆਪਾਂ ਵਾਰੋ-ਵਾਰੀ ਸਿਰ ਜਿਹੜੀ ਆਪਾਂ ਗੱਲ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਿਹੜਾ PSTET paper one ਹੁੰਦਾ ਹੈ ਔਰ PSTET paper two, ਠੀਕ ਹੈ। ਆਪਾਂ ਇਸ ਦੇ ਵਿੱਚ ਜਿਹੜਾ ਆ ਅਸੀਂ ਪੇਪਰ ਜਿਹੜਾ ਟੂ ਦੀ ਗੱਲ ਕਰਾਂਗੇ, ਠੀਕ ਹੈ, ਪੇਪਰ ਟੂ PSTET ਦਾ। ਹੁਣ ਤੁਹਾਨੂੰ ਪਤਾ ਇਹਦੇ ਵਿੱਚ ਪੇਪਰ ਜਿਹੜਾ ਆ ਮੈਥ ਸਾਇੰਸ ਦੇ ਵਿੱਚ ਜਿਹੜਾ ਆ ਪੇਪਰ ਜਿਹੜੇ ਕਈ ਜਿਹੜੇ ਕੈਂਡੀਡੇਟਸ ਉਹ ਭਰਦੇ ਆ, ਠੀਕ ਹੈ, ਦੂਸਰੇ ਕੈਂਡੀਡੇਟ ਜਿਹੜੇ ਆ ਉਹ ਐਸ ਐਸ ਟੀ ਦੇ ਵਿੱਚ ਭਰਦੇ ਨੇ, ਠੀਕ ਹੈ ਨਾ। ਸੋ ਆਪਾਂ ਜਿਹੜੀ ਗੱਲ ਆ, ਪਹਿਲਾਂ ਆਪਾਂ ਗੱਲ ਕਰਾਂਗੇ ਮੈਥ ਐਂਡ ਐਸ ਐਸ ਟੀ ਦੇ ਬਾਰੇ, ਠੀਕ ਹੈ। ਸੋ ਦੇਖੋ, ਇਹਦੀ ਜਿਹੜੀ ਤਿਆਰੀ ਕਰਨ ਦਾ ਜਿਹੜਾ ਸਭ ਤੋਂ ਵਧੀਆ ਤਰੀਕਾ ਹੈ, ਠੀਕ ਹੈ, ਮੈਂ ਤੁਹਾਨੂੰ ਦੱਸਦਾ ਹਾਂ। ਦੇਖੋ, ਇਹਦੇ ਵਿੱਚ ਅਗਰ ਆਪਾਂ ਦੇਖਿਆ ਜਾਵੇ ਟੋਟਲ ਪੰਜ ਸਬਜੈਕਟਸ ਬਣਦੇ ਨੇ, ਠੀਕ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੇ ਕੋਲ ਆ ਜਾਂਦਾ ਵਾ ਸੀ ਡੀ ਪੀ, ਫਿਰ ਤੁਹਾਡੇ ਕੋਲ ਆ ਜਾਂਦਾ ਜੀ ਪੰਜਾਬੀ, ਫਿਰ ਤੁਹਾਡੇ ਕੋਲ ਆ ਜਾਂਦੀ ਹੈ ਜੀ ਇੰਗਲਿਸ਼, then math and then science, ਠੀਕ ਹੈ। ਇਹਦੇ ਵਿੱਚ ਵੀ ਜਿਹੜੇ ਪਹਿਲੇ ਤਿੰਨ ਚੀਜ਼ਾਂ ਬਿਲਕੁਲ ਸੇਮ ਹੁੰਦੀਆਂ ਆ, ਠੀਕ ਹੈ, ਪੰਜਾਬੀ, ਇੰਗਲਿਸ਼, ਔਰ ਇਹਦੇ ਵਿੱਚ ਜਿਹੜੀ ਹੈ ਇਕੱਲੀ ਐਸਐਸਟੀ ਹੁੰਦੀ ਹੈ ਜੋ ਕਿ ਸੱਠ ਮਾਰਕਸ ਦੀ ਹੁੰਦੀ ਹੈ, ਠੀਕ ਹੈ। ਇਹਦੇ ਵਿੱਚ ਇਹ ਤੀਹ ਤੀਹ ਨੰਬਰਸ ਦੇ ਵਿੱਚ ਤੀਹ ਤੀਹ ਕੁਐਸਚਨਸ ਹੁੰਦੇ ਆ, ਠੀਕ ਹੈ, ਤੀਹ ਤੀਹ ਕੁਐਸਚਨਸ ਹੁੰਦੇ ਆ, ਜੋ ਕਿ ਟੋਟਲ ਜਿਹੜੇ ਆ ਇੱਕ ਸੌ ਪੰਜਾਹ ਕੁਐਸਚਨਸ ਜਿਹੜੇ ਆ ਟੋਟਲ ਬਣ ਜਾਂਦੇ ਆ, ਠੀਕ ਹੈ। ਔਰ ਇਹਦੇ ਵਿੱਚ ਵੀ ਇੱਦਾਂ ਹੁੰਦਾ, ਇਹਦੇ ਵਿੱਚ ਤੀਹ, ਤੀਹ ਔਰ ਤੀਹ, ਔਰ ਐਸਐਸਟੀ ਜਿਹੜੀ ਹੈ ਸੱਠ ਮਾਰਕਸ ਦੀ ਹੁੰਦੀ ਹੈ, ਜੋ ਕਿ ਇਹ ਵੀ ਇੱਕ ਸੌ ਪੰਜਾਹ ਜਿਹੜੇ ਬਣ ਜਾਂਦੇ ਆ, ਠੀਕ ਹੈ। ਅਗਰ ਤਾਂ ਤੁਸੀਂ ਐਸਸੀ ਕੈਟਾਗਰੀ ਚੋਂ ਤਾਂ ਤੁਹਾਨੂੰ ਬਿਆਸੀ ਮਾਰਕਸ ਚਾਹੀਦੇ ਨੇ ਕਲੀਅਰ ਕਰਨ ਲਈ, ਔਰ ਅਗਰ ਤੁਸੀਂ ਜਨਰਲ ਕੈਟਾਗਰੀ ਚ ਆਉਂਦੇ ਹੋ, ਠੀਕ ਹੈ, ਤਾਂ ਜਿਹੜੀ ਤੁਹਾਨੂੰ ਕੱਟ ਆਫ ਤੁਹਾਡੀ ਨੱਬੇ ਚਾਹੀਦੀ, ਕਿ ਤੁਹਾਡੇ ਨੱਬੇ ਅਗਰ ਨੰਬਰ ਬਣਦੇ ਨੇ ਤਾਂ ਤੁਹਾਡਾ ਐਗਜ਼ਾਮ ਜਿਹੜਾ ਆ ਕਲੀਅਰ ਹੈ, ਠੀਕ ਹੈ। ਹੁਣ ਗੱਲ ਇਹ ਆਉਂਦੀ ਹੈ ਕਿ ਤੁਸੀਂ ਜਿਹੜੀ ਇਹਦੇ ਵਿੱਚ ਤਿਆਰੀ ਜਿਹੜੀ ਹੈ ਕਿਵੇਂ ਕਰੋ, ਔਰ ਤੁਸੀਂ ਜਦੋਂ ਪੇਪਰ ਵੀ ਅਟੈਂਪਟ ਕਰਨਾ ਹੋ ਤੁਸੀਂ ਕਿਵੇਂ ਕਰਨਾ ਹੈ, ਠੀਕ ਹੈ। ਆਪਾਂ ਉਹਦੇ ਵੀ ਇੱਕ ਵੱਡਾ ਵੀਡੀਓ ਬਣਾਵਾਂਗੇ ਕਿ ਤੁਸੀਂ ਅਟੈਂਪਟ ਕਿਵੇਂ ਕਰਨਾ, ਠੀਕ। ਸੋ ਦੇਖੋ, ਅਗਰ ਮੇਰੇ ਆਪਣੇ ਐਕਸਪੀਰੀਅੰਸ ਦੇ ਦੌਰਾਨ ਐਕਸਪੀਰੀਅੰਸ ਅਗਰ ਤੁਸੀਂ ਮੇਰਾ ਪੁੱਛੋ ਤਾਂ ਜਿਹੜੇ ਸਾਡੇ ਕੋਲ ਜਿਹੜਾ ਕੀ ਪੁਆਇੰਟ ਆ, ਅਗਰ ਮੈਥ ਸਾਇੰਸ ਵਾਲਿਆਂ ਦੀ ਪਹਿਲਾਂ ਆਪਾਂ ਗੱਲ ਕਰੀਏ ਤਾਂ ਸਾਡੇ ਕੋਲ ਜਿਹੜਾ ਕੀ ਪੁਆਇੰਟ ਆ ਉਹ ਹੈਗਾ ਆ ਸੀਡੀਪੀ, ਪੰਜਾਬੀ ਔਰ ਇੰਗਲਿਸ਼। ਅਸੀਂ ਕੀ ਕਰਦੇ ਹਾਂ, ਮੈਥ ਸਾਇੰਸ ਉੱਤੇ ਕਾਫੀ ਜਿਹੜਾ ਜ਼ਿਆਦਾ ਜ਼ੋਰ ਲਗਾਉਂਦੇ ਹਾਂ ਆਪਾਂ, ਠੀਕ ਹੈ। ਦੇਖੋ, ਜਿਹਦਾ ਤਾਂ ਮੈਥਸ ਬਹੁਤ ਵਧੀਆ ਆ, ਉਹ ਮੈਥਸ ਜਿਹੜਾ ਆ ਉਹ ਕਈ ਵਾਰ ਤੀਹ ਦੇ ਵਿੱਚੋਂ ਉਹ ਪੱਚੀ ਪਲੱਸ ਮਾਰਕਸ ਜਿਹੜਾ ਆ ਉਹ ਲੈ ਜਾਂਦਾ ਆ, ਠੀਕ ਹੈ। ਉਹਦੇ ਲਈ ਕੋਈ ਡਿਫੀਕਲਟ ਨਹੀਂ ਹੁੰਦਾ। ਜਿਹਦਾ ਮੈਥ ਬਹੁਤ ਜ਼ਿਆਦਾ ਵਧੀਆ ਹੁੰਦਾ ਆ, ਠੀਕ ਹੈ, ਉਹ ਇਹ ਸਬਜੈਕਟਸ ਉੱਪਰਲੇ ਤਿੰਨੋਂ ਵੀ ਜਿਹੜਾ ਆ ਉਹ ਕਰ ਜਾਂਦਾ ਆ, ਠੀਕ ਹੈ। ਉਹ ਪਰ ਅਗਰ ਮੈਂ ਚਾਹ ਕਹਿੰਦਾ ਵਾਂ ਕਿ ਅਗਰ ਕਿਸੇ ਦਾ ਮੈਥ ਔਰ ਸਾਇੰਸ ਜਿਹੜਾ ਆ ਥੋੜ੍ਹਾ ਵੀਕ ਹੈ, ਤਾਂ ਉਹ ਜਿਹੜੀ ਇਹ ਪਹਿਲੇ ਤਿੰਨ ਹੈ, ਤਿੰਨ ਸਬਜੈਕਟਸ ਆ, ਇਹਨਾਂ ਤੇ ਆਪਣੀ ਕਮਾਂਡ ਜਿਹੜੀ ਹੈ ਉਹ ਪੂਰੀ ਕਰ ਲਓ, ਠੀਕ ਹੈ। ਉਹਦਾ ਕਾਰਨ ਮੈਂ ਤੁਹਾਨੂੰ ਦੱਸਾਂਗਾ। ਦੇਖੋ, ਅਗਰ ਜਿਹੜਾ ਮੈਥ ਆ ਨਾ, ਭਾਵੇਂ ਸਾਨੂੰ ਮੈਥਸ ਦਾ ਜ਼ਰੂਰ ਪਤਾ ਹੈ ਸਿਲੇਬਸ ਕੀ ਆ, ਪਰ ਇਹਦੇ ਵਿੱਚ ਜਿਹੜੇ ਸਮ ਆ ਕਈ ਵਾਰ ਇੱਦਾਂ ਆ ਜਾਂਦੇ ਆ ਕਿ ਜਿਹਦੇ ਵਿੱਚ ਸਾਨੂੰ ਜਿਹੜੀ ਹੈ ਦਿੱਕਤ ਆਉਂਦੀ ਆ, ਹੈ ਨਾ। ਕਈ ਵਾਰ ਸਮ ਸਾਨੂੰ ਕਈ ਵਾਰ ਇੱਦਾਂ ਲੱਗਦਾ ਕਿ ਸਿਲੇਬਸ ਦਾ ਨਹੀਂ ਹੈਗਾ, ਠੀਕ ਹੈ। ਪਰ ਜਿਹੜੀ ਸੀਡੀਪੀ ਹੈ, ਦੇਖੋ ਸੀਡੀਪੀ ਦਾ ਸਾਡੇ ਕੋਲ ਪ੍ਰੋਪਰ ਸਿਲੇਬਸ ਜਿਹੜਾ ਆ ਉਹ ਹੈਗਾ ਆ, ਠੀਕ ਹੈ। ਉਹਦੇ ਵਿੱਚ ਤੁਸੀਂ ਸਾਨੂੰ ਪਤਾ ਹੈ ਕਿ ਬਈ ਹਾਂ ਪਿਆਜੇ ਦੀ ਥਿਊਰੀ ਆ, ਹੈ ਨਾ, ਵਾਈਗੋਟਸਕੀ ਦੀ ਥਿਊਰੀ ਆ ਜਾਂ ਸੋਸ਼ਲ ਥਿਊਰੀ ਆ, ਅਤੇ ਉਹਦੇ ਵਿੱਚੋਂ ਹੀ ਕੁਐਸਚਨ ਆਉਂਦੇ, ਬਸ ਘੁਮਾ ਫਿਰਾ ਕੇ ਕੁਐਸਚਨ ਆਉਂਦੇ ਆ। ਤਾਂ ਮੇਰੇ ਅਕੋਰਡਿੰਗ ਤੁਸੀਂ ਸੀਡੀਪੀ ਦੀ ਤਿਆਰੀ ਜਿਹੜੀ ਵਧੀਆ ਕਰ ਸਕਦੇ ਆ। ਔਰ ਜੋ ਪੰਜਾਬੀ ਹੈ, ਪੰਜਾਬੀ ਦੇ ਉੱਤੇ ਕੋਲ ਤੁਹਾਡੇ ਕੋਲ ਦੇਖੋ ਬੋਨਸ ਮਾਰਕਸ ਆ, ਠੀਕ ਹੈ। ਪੰਜਾਬੀ ਲਈ ਜਿਹੜਾ ਆ ਤੀਹ ਦੇ ਵਿੱਚੋਂ ਤੀਹ ਮਾਰਕਸ ਵੀ ਜਿਹੜੇ ਮੈਂ ਦੇਖੇ ਹੋਏ ਆ, ਮੈਂ ਵੀ ਇੱਕ ਵਾਰ ਪੇਪਰ ਦਿੱਤਾ ਸੀਗਾ ਤਾਂ ਅਠਾਈ ਮਾਰਕਸ ਤਾਂ ਮੇਰੇ ਉਸ ਟਾਈਮ ਦੇ ਵਿੱਚ ਪੰਜਾਬੀ ਦੇ ਵਿੱਚੋਂ ਆਏ ਸੀ, ਜਿਸ ਦੇ ਨਾਲ ਕਿ ਬਹੁਤ ਜ਼ਿਆਦਾ ਜਿਹੜਾ ਆਸਾਨ ਹੋ ਜਾਂਦਾ PSTET paper clear ਕਰਨਾ। ਇੱਦਾਂ ਹੀ ਇੰਗਲਿਸ਼, ਅਗਰ ਤੁਹਾਡੀ ਇੰਗਲਿਸ਼ ਵਧੀਆ ਹੈ ਤਾਂ ਤੁਸੀਂ ਇੰਗਲਿਸ਼ ਦੇ ਵਿੱਚ ਪੈਰਾਗ੍ਰਾਫ ਆਉਂਦਾ ਆ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਹੋਰ ਵੀ ਕਈ ਕੁਐਸਚਨ ਆਉਂਦੇ ਆ ਉਹਦੇ ਅੰਦਰ ਸੀਡੀਪੀ ਦੇ ਨਾਲ ਰਿਲੇਟਡ ਜਾਂ ਕਈ ਵਾਰ ਇੰਗਲਿਸ਼ ਦੇ ਵਿੱਚੋਂ ਵੀ, ਤਾਂ ਉਹ ਜਿਹੜਾ ਤੁਸੀਂ ਜਿਹੜਾ ਆ ਕਰ ਸਕਦੇ ਆ ਤੇ ਤੁਹਾਡਾ ਬੜਾ ਆਸਾਨੀ ਦੇ ਨਾਲ ਪੇਪਰ ਜਿਹੜਾ ਹੋ ਜਾਂਦਾ। ਸੋ ਹਜੇ ਕਿਉਂਕਿ ਮਈ ਦਾ ਇਹਨਾਂ ਨੇ ਐਗਜ਼ਾਮ ਦੀ ਡੇਟ ਦੱਸੀ ਹੈ, ਪਰ ਐਗਜ਼ੈਕਟ ਮਈ 'ਚ ਮੇਰੇ ਹਿਸਾਬ ਨਾਲ ਨਹੀਂ ਹੋਣਾ ਪੇਪਰ, ਮਈ ਜੂਨ ਦੇ ਵਿੱਚ ਹੀ ਜਿਹੜਾ ਪੇਪਰ ਹੋਏਗਾ ਜਾਂ ਜੁਲਾਈ ਦੇ ਵਿੱਚ ਜਿਹੜਾ ਐਗਜ਼ਾਮ ਹੋਏਗਾ। ਤੇ ਮੈਂ ਇਹੀ ਤੁਹਾਨੂੰ ਕਹਾਂਗਾ ਕਿ ਤੁਸੀਂ ਜਿਹੜੀ ਹੈ ਸੀਡੀਪੀ ਪੰਜਾਬੀ ਔਰ ਇੰਗਲਿਸ਼ ਦੇ ਵਿੱਚ ਪੂਰੀ ਤਿਆਰੀ ਕਰੋ। ਸੀਡੀਪੀ ਲਈ ਤਾਂ ਤੁਸੀਂ YouTube ਦੇ ਵਿੱਚ ਬੇਅੰਤ ਵੀਡੀਓਜ਼ ਪਈਆਂ ਆ। ਪੰਜਾਬੀ ਲਈ ਮੈਂ ਕਹਾਂਗਾ ਕਿ ਤੁਸੀਂ ਇਸ ਚੈਨਲ ਦੇ ਉੱਤੇ ਵਿਜ਼ਿਟ ਕਰੋ ਔਰ ਪੰਜਾਬੀ ਦੀ ਤੁਸੀਂ ਸਾਰੀ ਤਿਆਰੀ ਇੱਥੋਂ ਕਰ ਸਕਦੇ ਆ, ਜਿਹਦੇ ਵਿੱਚ ਮੈਂ ਇਹਦੇ ਵਿੱਚ ਕਾਫੀ ਵੀਡੀਓਜ਼ ਜਿਹੜੀਆਂ ਅਪਲੋਡ ਕੀਤੀਆਂ ਹੋਈਆਂ ਆ, ਪੁਰਾਣੀਆਂ ਪੁਰਾਣੇ ਕੁਐਸਚਨ ਪੇਪਰਸ ਜਿਹੜੇ ਉਹ ਵੀ ਸੋਲਵਡ ਇਹਦੇ ਵਿੱਚ ਜਿਹੜੇ ਹੈ ਪਾਏ ਹੋਏ ਆ ਮੈਂ, ਤੁਸੀਂ ਦੇਖ ਸਕਦੇ ਆ। ਇੰਗਲਿਸ਼ ਦੀ ਵੀ ਜਿਹੜੀ ਤਿਆਰੀ ਹੈ ਤੁਸੀਂ ਕਰ ਸਕਦੇ ਆ। ਮੈਂ ਇਹਦੇ ਵਿੱਚ ਪੈਡਾਗੋਜੀ ਦੇ ਕੁਐਸਚਨਸ ਜਿਹੜੇ ਅਪਲੋਡ ਕੀਤੇ ਆ, ਪ੍ਰੀਵੀਅਸ ਈਅਰ ਦੇ ਕੁਐਸਚਨ ਅਪਲੋਡ ਕੀਤੇ ਆ, ਸੀਡੀਪੀ ਦੇ ਵੀ ਹੈਗੇ ਆ, ਤੇ ਤੁਸੀਂ ਚੈਨਲ ਵਿਜ਼ਿਟ ਕਰਕੇ ਤੁਸੀਂ ਪਲੇਲਿਸਟ ਤੇ ਜਾ ਕੇ ਜਿਹੜਾ ਆ ਤੁਸੀਂ ਜਿਹੜਾ ਇਹਦੇ ਵਿੱਚ ਸਾਰਾ ਦੇਖ ਸਕਦੇ ਆ। ਮੈਂ ਉੱਪਰ ਮੈਂਸ਼ਨ ਵੀ ਕਰ ਦਾਂਗਾ, ਠੀਕ ਹੈ। ਔਰ ਮੈਂ ਦੇਖੋ ਮੈਥਸ ਦੇ ਵੀ ਮੈਂ ਵੈਸੇ ਬੇਸਿਕ ਬੇਸਿਕ ਜਿਹੜੇ ਲੈਕਚਰਸ ਆ ਉਹ ਮੈਂ ਅਪਲੋਡ ਕੀਤੇ ਹੋਏ ਆ, ਤੇ ਤੁਸੀਂ ਇਹ ਵੀ ਜਿਹੜਾ ਦੇਖ ਸਕਦੇ ਆ। ਸਾਇੰਸ ਦੇ ਵੀ ਜਿਹੜੇ ਮੈਂ ਅਪਲੋਡ ਕੀਤੇ ਹੋਏ ਆ, ਅਗਰ ਤੁਸੀਂ ਥੋੜਾ ਬਹੁਤਾ ਬੇਸਿਕ ਦੇਖਣਾ ਤਾਂ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਸੋ ਦੇਖੋ ਮੇਰੇ ਹਿਸਾਬ ਨਾਲ ਜਿਹੜਾ ਸੀਡੀਪੀ ਪੰਜਾਬੀ ਔਰ ਇੰਗਲਿਸ਼ ਤੁਹਾਡਾ ਜਿਹੜਾ ਕੀ ਪੁਆਇੰਟ ਆ, ਅਗਰ ਤੁਸੀਂ ਸੀਡੀਪੀ ਦੀ ਵਧੀਆ ਤਿਆਰੀ ਕਰ ਲਓ, ਅਗਰ ਤੁਹਾਡੇ ਇਹਦੇ ਵਿੱਚੋਂ ਵੀਹ ਮਾਰਕਸ ਆ ਜਾਣ, ਪੰਜਾਬੀ ਦੇ ਵਿੱਚੋਂ ਤੁਹਾਡੇ ਪੱਚੀ ਮਾਰਕਸ ਆ ਜਾਣ, ਆਪਾਂ ਇੱਕ ਰਫਲੀ ਆਈਡੀਆ ਦੇਖੀਏ, ਔਰ ਵੀਹ ਹੀ ਤੁਹਾਡੇ ਇਹਦੇ ਵਿੱਚੋਂ ਮਾਰਕਸ ਆ ਜਾਣ, ਤਾਂ ਤੁਸੀਂ ਬੜੇ ਆਸਾਨੀ ਨਾਲ ਦੇਖੋ ਪੈਂਹਠ ਇਹ ਹੋ ਗਏ, ਠੀਕ ਹੈ, ਔਰ ਸੱਤਰ, ਅੱਸੀ, ਨੱਬੇ, ਦੇਖੋ ਨੱਬੇ ਮਾਰਕਸ ਤਾਂ ਸਾਡੇ ਇੱਦਾਂ ਹੀ ਬਣ ਜਾਂਦੇ ਆ। ਹਾਲਾਂਕਿ ਮੈਂ ਸਾਇੰਸ ਦੇ ਹਲੇ ਨਹੀਂ ਦੇਖੇ, ਅਗਰ ਤੁਸੀਂ ਆਪਾਂ ਉੱਕਾ ਪੁੱਕਾ ਲਾਈਏ ਕਿ ਤੁਹਾਡੇ ਸਾਇੰਸ ਚੋਂ ਵੀ ਪੰਦਰਾਂ ਮਾਰਕਸ ਆ ਜਾਣ ਤਾਂ ਤੁਹਾਡੇ ਨੱਬੇ ਪਲੱਸ ਮਾਰਕਸ ਤਾਂ ਤੁਹਾਡੇ ਉੱਦਾਂ ਹੀ ਆ ਜਾਂਦੇ ਆ, ਠੀਕ ਹੈ। ਥੋੜਾ ਬਹੁਤਾ ਆਪਾਂ ਘਟਾ ਲਈਏ, ਮੰਨ ਲਓ ਸੀਡੀਪੀ ਚੋਂ ਤੁਹਾਡੇ ਆਪਾਂ ਕਈ ਵਾਰ ਮੁਸ਼ਕਲ ਆ ਜਾਂਦੀ ਆ, ਪਰ ਮੈਂ ਪੰਜਾਬੀ ਦੇ ਵਿੱਚੋਂ ਜਿਹੜਾ ਆ ਤੁਸੀਂ ਰਿਸਕ ਨਹੀਂ ਲੈ ਸਕਦੇ, ਠੀਕ ਹੈ ਨਾ। ਪੰਜਾਬੀ ਦੇ ਵਿੱਚੋਂ ਤੁਹਾਡੇ ਪੱਚੀ ਪਲੱਸ ਮਾਰਕਸ ਜਿਹੜੇ ਆਣੇ ਚਾਹੀਦੇ ਆ। ਅਗਰ ਤੁਹਾਡੇ ਮਾਰਕਸ ਆ ਜਾਣ, ਬਾਕੀ ਤੁਹਾਡਾ ਪੇਪਰ ਨਾਰਮਲੀ ਮੋਡਰੇਟ ਹੋਇਆ, ਤਾਂ ਤੁਹਾਡਾ ਆਸਾਨੀ ਦੇ ਨਾਲ ਜਿਹੜਾ PSTET ਦਾ ਪੇਪਰ ਕਲੀਅਰ ਹੋ ਜਾਣਾ। ਐਸਐਸਟੀ ਵਾਲਿਆਂ ਨੂੰ ਵੀ ਮੈਂ ਇਹੀ ਕਹਾਂਗਾ, ਐਸਐਸਟੀ ਵਾਲੇ ਜ਼ਿਆਦਾਤਰ ਉਹਨਾਂ ਐਸਐਸਟੀ ਵਾਲਿਆਂ ਨੂੰ ਐਸਐਸਟੀ ਦਾ ਡਰ ਹੁੰਦਾ, ਕਿਉਂਕਿ ਐਸਐਸਟੀ ਦੇ ਕੁਐਸਚਨ ਇੱਕ ਤਰ੍ਹਾਂ ਦੇ ਜਨਰਲ ਨੌਲੇਜ ਕੁਐਸਚਨ ਹੀ ਹੁੰਦੇ, ਦੇ ਵਿੱਚੋਂ ਕਈ ਤਰ੍ਹਾਂ ਦੇ ਕੁਐਸਚਨ ਆ ਜਾਂਦੇ ਆ ਤੇ ਸਟੂਡੈਂਟਸ ਦੇ ਕਈ ਵਾਰ ਜਿਹੜੇ ਆ ਪੱਚੀ ਜਾਂ ਤੀਹ ਮਾਰਕਸ ਹੀ ਜਿਹੜੇ ਆ ਉਹ ਰਹਿ ਜਾਂਦੇ ਆ, ਠੀਕ ਹੈ। ਜਦ ਕਿ ਸੱਠ ਮਾਰਕਸ ਦੇ ਵਿੱਚੋਂ ਘੱਟੋ ਘੱਟ ਚਾਲੀ ਪਲੱਸ ਆਉਣ ਤਾਂ ਜ਼ਿਆਦਾ ਵਧੀਆ ਹੈ, ਠੀਕ ਹੈ, ਪਰ ਔਖੀ ਹੁੰਦੀ ਹੈ ਤਾਂ ਪੱਚੀ ਤੀਹ ਮਾਰਕਸ ਹੀ ਆਉਂਦੇ ਆ। ਉਹ ਜਿਹੜੇ ਆ ਐਸਐਸਟੀ ਦੀ ਤਿਆਰੀ ਕਰਦੇ ਰਹਿੰਦੇ ਆ, ਜਿ ਕਾਫੀ ਤਿਆਰੀ, ਮੇਰੇ ਕਈ ਦੋਸਤ ਨੇ ਆ, ਕਾਫੀ ਤਿਆਰੀ ਕਰਦੇ ਨੇ, ਪਰ ਉਹ ਪੱਚੀ ਤੀਹ ਤੱਕ ਹੀ ਰਹਿ ਜਾਂਦੇ ਆ। ਪਰ ਮੈਂ ਇਹਨਾਂ ਨੂੰ ਇਹ ਕਹਾਂਗਾ ਕਿ ਤੁਸੀਂ ਐਸ ਐਸ ਟੀ ਦੀ ਵੀ ਤਿਆਰੀ ਕਰੋ, ਪਰ ਤੁਸੀਂ ਜਿਹੜਾ ਆ ਸੀ ਡੀ ਪੀ, ਪੰਜਾਬੀ ਔਰ ਇੰਗਲਿਸ਼ ਦੇ ਉੱਤੇ ਜਿਹੜਾ ਆ ਜ਼ਰੂਰ ਧਿਆਨ ਦਿਓ। ਕਿਉਂ? ਕਿਉਂਕਿ ਇਹ ਤੁਹਾਡੇ ਕੀ ਪੁਆਇੰਟ ਆ, ਇਹ ਤੁਹਾਡੇ ਪਲੱਸ ਪੁਆਇੰਟ ਆ, ਤੁਸੀਂ ਇਹਨਾਂ ਦੇ ਜ਼ਰੀਏ ਪਾਸ ਹੋ ਸਕਦੇ ਆ। ਤੁਸੀਂ ਕਈ ਵਾਰ ਇੰਗਲਿਸ਼ ਨੂੰ ਬਿਲਕੁਲ ਨਿਗਲੈਕਟ ਕਰ ਦਿੰਦੇ ਕਿ ਯਾਰ ਇੰਗਲਿਸ਼ ਤਾਂ ਸਾਨੂੰ ਆਉਂਦੀ ਨਹੀਂ, ਪਰ ਤੁਸੀਂ ਇੰਗਲਿਸ਼ ਦੇ ਵਿੱਚੋਂ ਵੀ ਘੱਟੋ ਘੱਟ ਤੁਸੀਂ ਵੀਹ ਮਾਰਕਸ ਲਓ, ਠੀਕ ਹੈ। ਸੀ ਡੀ ਪੀ ਦੇ ਵਿੱਚੋਂ ਵੀ ਤੁਹਾਡੇ ਵੀਹ ਮਾਰਕਸ ਆਉਣੇ ਚਾਹੀਦੇ ਆ ਔਰ ਪੰਜਾਬੀ ਦੇ ਵਿੱਚੋਂ ਤਾਂ ਤੁਹਾਡੇ ਮੈਂ ਕਹਾਂਗਾ ਕਿ ਪੱਚੀ ਪਲੱਸ ਆਉਣੇ ਚਾਹੀਦੇ ਆ। ਤਾਂ ਤੁਸੀਂ ਦੇਖੋ ਕਿ ਇਹਨੂੰ ਵੀ ਆਪਾਂ ਆਪਾਂ ਅਗਰ ਦੇਖੀਏ ਤਾਂ ਤੁਹਾਡੇ ਦੇਖੋ ਪੈਂਹਠ ਇਹ ਮਾਰਕਸ ਹੋ ਗਏ, ਤਾਂ ਤੁਹਾਡੇ ਅਗਰ ਪੱਚੀ ਇੱਧਰੋਂ ਆਉਂਦੇ ਆ ਤਾਂ ਤਾਂ ਵੀ ਤੁਹਾਡਾ ਪੇਪਰ ਜਿਹੜਾ ਉਹ ਕਲੀਅਰ ਹੁੰਦਾ, ਠੀਕ ਹੈ। ਦੇਖੋ ਪੰਜ ਪੰਜ ਦਸ, ਨੱਬੇ ਤਾਂ ਤੁਹਾਡੇ ਇੱਦਾਂ ਹੀ ਮਾਰਕਸ ਬਣ ਗਏ ਆ, ਠੀਕ ਹੈ ਨਾ? ਸੋ ਇਹਦੇ ਵਿੱਚੋਂ ਅਗਰ ਜ਼ਿਆਦਾ ਆ ਜਾਣ, ਤੀਹ ਆ ਜਾਣ, ਤਾਂ ਤੁਹਾਡੇ ਨੱਬੇ ਪਲੱਸ ਇਹਦੇ ਵਿੱਚੋਂ ਵੀ ਮਾਰਕਸ ਬਣਦੇ ਆ, ਠੀਕ ਹੈ। ਸੋ ਇਹ ਇੱਕ ਤਰੀਕਾ ਹੀ ਹੁੰਦਾ ਤਿਆਰੀ ਕਰਨ ਦਾ, ਠੀਕ ਹੈ, ਕਿ ਤੁਸੀਂ ਜਿਹੜਾ ਆ ਕਿਵੇਂ ਕਿਵੇਂ ਜਿਹੜਾ ਆ ਤੁਸੀਂ ਇੱਕ ਤਿਆਰੀ ਕਰ ਸਕਦੇ ਆ। ਇੱਕ ਨੈਕਸਟ ਵੀਡੀਓ ਵੀ ਮੈਂ ਅਪਲੋਡ ਕਰਾਂਗਾ ਜਿਹਦੇ ਵਿੱਚ ਮੈਂ ਤੁਹਾਨੂੰ ਅਟੈਂਪਟ ਕਰਨ ਬਾਰੇ ਵੀ ਦੱਸਾਂਗਾ ਕਿ ਤੁਸੀਂ ਪੇਪਰ ਜਿਹੜਾ ਆ ਅਟੈਂਪਟ ਕਿਵੇਂ ਕਰਨਾ ਆ, ਠੀਕ ਹੈ। ਉਹ ਨੈਕਸਟ ਇਹਦੇ ਪਾਰਟ ਦੇ ਵਿੱਚ ਮੈਂ ਜ਼ਰੂਰ ਤੁਹਾਡੇ ਸਾਰਿਆਂ ਦੇ ਨਾਲ ਮੈਂਸ਼ਨ ਕਰਾਂਗਾ। ਸੋ ਉਮੀਦ ਹੈ ਤੁਹਾਨੂੰ ਵੀਡੀਓ ਜਿਹੜੀ ਹੈ ਵਧੀਆ ਲੱਗੀ ਹੋਵੇਗੀ। ਅਗਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਠੀਕ ਹੈ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।